ਤੇ ਮਲਕ ਬਾਬੇ ਨੇ ਮੇਰਾ ਨਾਂ ਲੈ ਕੇ ਜੀ ਉਹਨਾਂ ਤੋਂ 50,000 ਪਵਾ ਲਿਆ ਵਾ। ਉਹਨੇ ਮੇਰੇ ਨਾਂ ਤੋਂ ਘੱਟੋ ਘੱਟ ਮਲਕ ਬਾਬੇ ਨੇ 20-25 ਲੱਖ ਰੁਪਇਆ ਮੇਰੇ ਨਾਂ ਤੋਂ ਕਮਾਇਆ ਜੀ, ਮੈਨੂੰ ਯੂਜ਼ ਕੀਤਾ ਭੈਣ ਬਣਾ ਕੇ ਬੰਦੇ ਨੇ। ਪਰ ਸਾਰੀ ਸੰਗਤ ਠੱਗੀ ਆ ਜੀ, ਕਿਸੇ ਤੋਂ 50,000 ਲਿੱਤਾ, ਕਿਸੇ ਤੋਂ 20, ਕਿਸੇ ਤੋਂ 18। ਮੈਂ ਸੰਗਤ ਵੀ ਤੁਹਾਡੇ ਅੱਗੇ ਖੜਾ ਸਕਦਾ ਜਿਨ੍ਹਾਂ ਜਿਨ੍ਹਾਂ ਤੋਂ ਮੇਰਾ ਨਾਂ ਲੈ ਕੇ ਇਹ ਬੰਦੇ ਨੇ ਠੱਗੀਆਂ ਮਾਰੀਆਂ। ਇਹਨੇ ਮੇਰਾ ਨਾਂ ਲੈ ਕੇ ਕਿਉਂ ਠੱਗੀਆਂ ਮਾਰੀਆਂ? ਮੈਂ ਇਹਦੇ ਘਰੇ ਦੀਵਾਨ ਲਾ ਕੇ ਆਈ ਹਾਂ ਜੀ, ਮੈਂ 10 ਰੁਪਏ, ਮੈਂ ਗੱਡੀ ਦਾ ਤੇਲ ਤੱਕ ਵੀ ਨਹੀਂ ਪੈਸਾ ਲਿੱਤਾ। ਮਲਕ ਦੇ ਵਿੱਚ ਕੁਛ ਨਹੀਂ ਜੀ। ਆਹ ਤੁਹਾਨੂੰ ਜਿਹੜਾ ਮੈਂ ਸਟੇਟਸ ਦੱਸਿਆ, ਵੀਡੀਓ ਪਾ ਦਿਓ ਤੁਸੀਂ। ਮੈਂ ਕਹਿੰਦੀ ਆ ਲੱਖਾਂ ਲੋਕਾਂ ਨੇ ਮੈਸੇਜ ਪਾਣੇ, ਸਾਡੇ ਤੋਂ 50,000 ਲਿੱਤਾ, ਸਾਡੇ ਤੋਂ 80,000 ਲਿੱਤਾ, ਸਾਡੇ ਤੋਂ ਲੱਖ ਲਿੱਤਾ। ਇਹ ਲੋਕਾਂ ਨੂੰ ਠੱਗ ਰਿਹਾ ਵਾ। ਫਿਰ ਮੇਰੀਆਂ ਫੋਟੋਆਂ ਨੇ ਗੱਦੀ ਤੇ ਲਾਈਆਂ, ਮੈਂ ਇਹਨੂੰ ਕਿਹਾ ਲਾਹ ਫੋਟੋਆਂ, ਲਾਂਦਾ ਨਹੀਂ ਪਿਆ। ਚਲੋ ਮੈਂ ਤਾਂ ਇਲਾਜ ਕਰਤਾ ਹੀ, ਮੈਂ ਤਾਂ ਕੁਛ ਲਿੱਤਾ ਨਹੀਂ। 50,000 ਰੁਪਏ ਮਲਕ ਨੇ ਉੱਤੋਂ ਲੈ ਲਿਆ। 50,000 ਲੈ ਕੇ ਤੋਂ ਇਲਾਜ ਨਹੀਂ ਹੋਇਆ ਤੇ ਬਾਅਦ ਚ ਉਹਨੇ ਮੋਗੇ ਵੱਲ ਨੂੰ ਭੇਜਤਾ, ਮੋਗੇ ਚੌਂਕੀਆਂ ਭਰ ਲਓ। ਨਗਦ ਕੈਸ਼ ਫੜਿਆ ਉਹਨਾਂ ਤੋਂ। ਮੇਰੇ ਕੋਲ ਤਾਂ ਘੱਟੋ ਘੱਟ 40-45 ਜਣੇ ਨੇ ਲਾਂਭੇ ਦਿੱਤੇ, ਬਾਬਾ ਤੇਰਾ ਨਾਂ ਲੈ ਲੈ ਕੇ ਪੈਸੇ ਲਿੱਤੇ ਆ। ਹੁਣ ਇਹ ਬੰਦੇ ਨੇ ਮੇਰਾ ਨਾਮ ਯੂਜ਼ ਕਰਕੇ ਮੇਰੇ ਨਾਂ ਤੋਂ ਕਿੰਨਾ ਪੈਸਾ ਕਮਾਇਆ, 50-50 ਹਜ਼ਾਰ ਲੋਕਾਂ ਤੋਂ ਲੱਖ ਲੱਖ ਰੁਪਏ ਲਿੱਤਾ, ਬਦਨਾਮੀ ਮੈਨੂੰ, ਮੈਂ ਇਹੋ ਜਿਹੇ ਭਰਾ ਨੂੰ ਢੂਹੇ 'ਚ ਮਾਰਦਾ। ਮੇਰੇ ਤੇ ਵੀ ਉਹ ਤਾਂ ਪਏ ਤਾਂ ਮਾਫੀ ਮੰਗਿਆ ਜਾ ਕੇ, ਉੱਥੇ ਜਾ ਕੇ ਕਿਹਾ ਹੈ ਨਾ ਬਾਬੇ ਦੇ ਮੈਂ ਅੱਗੇ ਆਪਦੀ ਭੈਣ ਦੇ ਨਾਮੇ ਪਿੱਛੇ ਆ, ਫਿਰ ਇਹੋ ਜਿਹੇ ਭਰਾ ਤੋਂ ਕਿਆ ਲੈਣਾ। ਤੇ ਹੁਣ ਵੀ ਗੱਦੀ ਲਾ ਰਿਹਾ ਜੀ, ਹੁਣ ਪਖੰਡ ਤਾਂ ਉਵੇਂ ਕਰ ਰਿਹਾ, ਜਾਂ ਤਾਂ ਨੂੰ ਕਿ ਤੇਰੇ ਵਿੱਚ ਹੈਗਾ ਕੁਝ ਕਰਕੇ ਦਿਖਾ। ਬਠਿੰਡੇ ਵਾਲੇ ਬਾਬਿਆਂ ਨੇ ਜੀ ਇਹਦਾ ਭਾਂਡਾ ਤਿਆਗਤਾ, ਉਹ ਕਹਿੰਦਾ ਨਾ ਮਲਕ ਸਾਡੇ ਆਵੇ ਨਾ ਜਾਵੇ। ਮੇਰੇ ਨਾਲ ਵੀ ਜੀ ਕਹਿਣ ਦਾ ਮਤਲਬ ਇਹਨੇ ਮੈਨੂੰ ਭੈਣ ਬਣਾ ਕੇ ਮੇਰੇ ਨਾਲ ਬਹੁਤ ਵੱਡਾ ਫਰਾਡ ਕੀਤਾ ਇਸ ਬੰਦੇ ਨੇ। ਮਾਤਾ ਨੂੰ ਚਾਰ ਬੰਦੇ ਚੱਕ ਕੇ ਲਿਆਏ ਸੀ, ਬਾਅਦ ਤੋਂ ਇੱਕ ਮਾਤਾ ਦਾ ਮੁੰਡਾ ਇੰਗਲੈਂਡ ਖਣੀ ਅਮਰੀਕਾ ਗਿਆ ਹੋਇਆ।
ਜੀ।
ਤੇ ਮਾਤਾ ਆਪਾਂ ਬਿਲਕੁਲ ਰਾਜੀ ਕਰਕੇ ਤੋਰੀ।
ਜੀ।
ਉਹ ਪਰਿਵਾਰ ਮੇਰੇ ਕੋਲ ਅੱਜ ਵੀ ਆਇਆ ਸੀ। ਦੇਖੋ ਹੁਣ ਉਹਨਾਂ ਦਾ ਇਲਾਜ ਅਸੀਂ ਕੀਤਾ, ਸੁੱਖ ਨਿਆਜ਼ ਦੇ ਵੀ ਹੱਕਦਾਰ ਅਸੀਂ ਆ ਨਾ।
ਜੀ, ਜੀ।
ਤੇ ਮਲਕ ਬਾਬੇ ਨੇ ਮੇਰਾ ਨਾਂ ਲੈ ਕੇ ਜੀ ਉਹਨਾਂ ਤੋਂ 50,000 ਪਵਾ ਲਿਆ ਬਾਹਰੋਂ।
ਜੀ।
ਜੇ ਹੁਣ ਮੈਂ ਫੋਨ ਕਰਕੇ ਉਹਨੂੰ ਕਿਹਾ, ਮੈਂ ਕਿਹਾ ਭਾਈ ਤੂੰ 50,000 ਰੁਪਏ ਉਹਦਾ ਵਾਪਸ ਦੇ, ਇਲਾਜ ਮੈਂ ਕੀਤਾ ਤੇ ਤੂੰ ਮੇਰਾ ਨਾਂ ਲੈ ਕੇ ਕਿਉਂ 50,000 ਪਵਾਇਆ?
ਜੀ।
ਕਹਿੰਦਾ ਮੈਂ ਸੁੱਖਾਂ ਨਿਆਜ਼ਾਂ ਲਾਤੀਆਂ, ਇਲਾਜ ਉਹਦਾ ਹੁਣ ਅਸੀਂ ਕੀਤਾ ਤੇ ਉਹਨਾਂ ਨੇ ਮੈਨੂੰ ਸਕਰੀਨਸ਼ਾਟ ਸੈਂਡ ਕਰਤੇ, ਮਲਕ ਖਾਨ ਦੇ ਖਾਤੇ 'ਚ 50,000 ਗਿਆ।
ਜੀ।
ਹੁਣ ਤੁਸੀਂ ਮੈਨੂੰ ਦੱਸੋ ਹੁਣ ਅਸੀਂ ਕੀ ਕਰੀਏ?
ਤੁਸੀਂ ਕਾਰਵਾਈ ਕਰੋ, ਬਦਨਾਮੀ ਤਾਂ ਤੁਹਾਡੀ ਹੋ ਰਹੀ ਹੈ ਨਾ।
ਨਹੀਂ, ਫਿਰ ਤੁਸੀਂ ਜਿਵੇਂ ਹੁਣ ਨੇ ਸਕਰੀਨਸ਼ਾਟ ਵੀ ਪਏ ਆ, ਸਾਰਾ ਕੁਝ ਪਿਆ, ਜੇ ਤੁਸੀਂ ਖਬਰ ਲਾਈ ਸਕਦੇ ਆ। ਦੇਖੋ ਜੀ, ਇਹਦੇ ਆਹ ਕੰਮ ਇਹਨੇ ਮੇਰੇ ਨਾਂ ਤੋਂ ਘੱਟੋ ਘੱਟ ਮਲਕ ਬਾਬੇ ਨੇ 20-25 ਲੱਖ ਰੁਪਇਆ ਮੇਰੇ ਨਾਂ ਤੋਂ ਕਮਾਇਆ ਜੀ, ਮੈਨੂੰ ਯੂਜ਼ ਕੀਤਾ ਭੈਣ ਬਣਾ ਕੇ ਬੰਦੇ ਨੇ।
ਅੱਛਾ।
ਹਾਂ, ਤੇ ਜਦੋਂ ਇਹ ਖਬਰ ਪੈ ਗਈ, ਇਹਦੇ ਕਮੈਂਟ ਬਹੁਤ ਆਣਗੇ, ਸਾਡੇ ਤੋਂ 50 ਲਿੱਤਾ, ਇਹਨੇ ਲਿੱਤਾ, ਇਹਨੇ ਲਿੱਤੇ, ਤੇ ਫਿਰ ਉਹ ਚੀਜ਼ ਦੀ ਤੁਸੀਂ ਇਹਦੇ ਪ੍ਰੂਫ ਵੀ, ਪ੍ਰੂਫ ਤੁਹਾਨੂੰ ਮੇਰੇ ਕੋਲ ਤਾਂ ਪੱਕਾ ਪ੍ਰੂਫ ਆ, ਪ੍ਰੂਫ ਕਰਕੇ ਤੁਹਾਨੂੰ ਫੋਨ ਲਾਇਆ, ਮੇਰੇ ਕੋਲ ਪਿਆ ਸਕਰੀਨਸ਼ਾਟ, ਮਲਕ ਖਾਨ ਬਠਿੰਡਾ 50,000 ਉਹਨਾਂ ਨੇ ਬਾਹਰੋਂ ਪਾਇਆ ਇੰਗਲੈਂਡ ਕਨੀ ਅਮਰੀਕਾ ਚੋਂ।
ਅੱਛਾ, ਇਹਨਾਂ ਦੇ ਅਕਾਊਂਟ 'ਚ ਪਾਤਾ?
ਨੰਬਰ ਭੇਜ ਦਿੰਦੇ, ਗੱਲ ਕਰ ਲਿਓ ਆਪ।
ਮੁੰਡੇ ਦੇ ਅਕਾਊਂਟ ਦੇ ਵਿੱਚ ਪਾਤਾ। ਨਾ, ਮਲਕ ਦੇ ਅਕਾਊਂਟ 'ਚ ਆਇਆ ਜੀ।
ਮਲਕ ਦੇ ਅਕਾਊਂਟ 'ਚ ਆਇਆ।
ਜੀ।
ਜੀ, ਜੀ।
ਹਾਂ, ਹੁਣ ਤੁਸੀਂ ਦੱਸੋ, ਜੇ ਤੁਸੀਂ ਕਰੋਗੇ ਤਾਂ ਫਿਰ ਮੈਂ ਰਿਕਾਰਡਿੰਗਾਂ ਵੀ ਉਹਨਾਂ ਤੋਂ ਮੰਗਾ ਲੈਣਾ, ਜੇ ਉਹਨਾਂ ਕੋਲ ਹੋਏ ਫਿਰ ਤੁਸੀਂ ਲਾਓ। ਨਾਲੇ ਦੁਨੀਆ ਨੂੰ ਵੀ ਚਾਨਣ ਹੋਵੇ, ਮੇਰੇ ਨਾਂ ਤੋਂ ਇੰਨੇ ਇੰਨੇ ਬੰਦੇ ਠੱਗੀ ਜਾਂਦੇ ਤੇ ਬਦਨਾਮੀ ਤਾਂ ਮੈਨੂੰ ਮਿਲ ਰਹੀ ਹੈ ਨਾ ਜੀ ਇਸ ਚੀਜ਼ ਦੀ।
ਨਹੀਂ ਨਹੀਂ ਨਹੀਂ। ਜੀ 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 ਜੀ
ਉਹਨਾਂ ਨੂੰ ਵੀ ਇਹਨੇ ਇਹੀ ਕਿਹਾ, ਕਹਿੰਦਾ 50,000 ਰੁਪਇਆ ਮੇਰੀ ਭੈਣ ਨੇ ਮੰਗਿਆ ਵਾ, 50,000 ਰੁਪਇਆ ਦੇ, ਆਪਾਂ ਸੁੱਖਾਂ ਲਾਣੀਆਂ। 2 ਮਹੀਨੇ ਹੋ ਗਏ, ਉਹਨਾਂ ਨੇ ਪੈਸੇ ਪਾਤੇ। ਉਹਨਾਂ ਦਾ ਮੈਂ ਇਲਾਜ ਫ੍ਰੀ ਕਰਤੇ, ਮੈਂ ਤਾਂ ਰੁਪਈਆ ਵੀ ਨਹੀਂ ਲਿੱਤਾ ਜੀ ਉਹਨਾਂ ਤੋਂ।
ਜੀ।
ਉਹ ਅੱਜ ਸਕਰੀਨਸ਼ਾਟ ਸਾਰੇ ਦੇ ਕੇ ਗਏ ਆ ਸਾਨੂੰ।
ਇਹ ਕਿੱਥੋਂ ਦੇ ਸੀ ਜਿਨ੍ਹਾਂ ਤੋਂ ਪੈਸੇ ਪਵਾਏ ਆ? ਕਿਹੜੇ ਪਿੰਡ ਦੇ ਸੀ ਇਹ?
ਹਰਿਆਣੇ ਤੋਂ, ਹਰਿਆਣੇ ਤੋਂ।
ਹਰਿਆਣੇ ਚੋਂ। ਇਹ ਇਲਾਜ ਤੁਸੀਂ ਕਰਿਆ ਸੀ ਇਹਨਾਂ ਦਾ ਜੀ?
ਹਾਂ, ਇਲਾਜ ਉਹਦਾ ਸਾਰਾ ਮੈਂ ਕੀਤਾ ਜੀ। ਪੀਜੀਆਈ ਤੋਂ ਦਵਾਈ ਚੱਲਦੀ ਸੀ, ਕੋਈ ਚੀਜ਼ ਨੇ ਮਾਤਾ ਨੂੰ ਫੜਿਆ ਹੋਇਆ ਸੀਗਾ, 10-12 ਸਾਲਾਂ ਤੋਂ ਬਿਮਾਰ ਚੱਲ ਰਹੀ ਸੀ, ਹੁਣ ਮਾਤਾ ਬਿਲਕੁਲ ਠੀਕ ਆ।
ਅੱਛਾ।
ਇਲਾਜ ਮੈਂ ਕੀਤਾ, ਮੇਰਾ ਨਾਂ ਲੈ ਕੇ ਕਿ ਬਾਬੇ ਸ਼ਿੱਬੂ ਨੂੰ ਪੈਸੇ ਦੇਣੇ ਆ, ਆਪਦੀ ਭੈਣ ਨੂੰ 50,000, 50,000 ਉਹਨੇ ਆਪਦੇ ਖਾਤੇ 'ਚ ਪਵਾ ਕੇ ਇਹ ਖਾ ਗਿਆ।
ਤੇ ਉਧਰੋਂ ਫਿਰ ਬਾਬਾ ਜਿਹੜਾ ਮਲਕ ਖਾਨ ਆ ਤੁਸੀਂ ਕਹਿੰਦੇ ਆ ਵੀ ਉਹਨਾਂ ਨੂੰ ਫਿਰ ਕਿਵੇਂ ਮਿਲਿਆ ਉਹ?
ਉਹ ਕਹਿਣ ਦਾ ਮਤਲਬ ਜਦੋਂ ਮੈਂ ਦੀਵਾਨ ਲਾਉਂਦੀ ਸੀਗੀ ਬਠਿੰਡੇ,
ਜੀ।
ਉਦੋਂ ਫਿਰ ਉੱਥੇ ਸੰਗਤ ਆਂਦੀ ਸੀਗੀ। ਇੱਕ ਉਹਨੇ ਆਪਣੇ ਪੇਜ ਤੇ ਮੇਰੀ ਵੀਡੀਓ ਪਾਤੀ ਸੀਗੀ, ਉਹਨੂੰ ਦੇਖ ਕੇ ਸੰਗਤ ਫੋਨ ਲਾਉਣ ਲੱਗ ਗਈ। ਮੇਰੇ ਕਰਕੇ ਸੰਗਤ ਉੱਥੇ ਬਹੁਤ ਆਉਣ ਲੱਗ ਗਈ ਸੀ।
ਹੂੰ।
ਪਰ ਸਾਰੀ ਸੰਗਤ ਠੱਗੀ ਆ ਜੀ, ਕਿਸੇ ਤੋਂ 50,000 ਲਿੱਤਾ, ਕਿਸੇ ਤੋਂ 20, ਕਿਸੇ ਤੋਂ 18। ਮੈਂ ਸੰਗਤ ਵੀ ਤੁਹਾਡੇ ਅੱਗੇ ਖੜਾ ਸਕਦਾ ਜਿੰਨਾ ਜਿੰਨਾ ਤੋਂ ਮੇਰਾ ਨਾਂ ਲੈ ਕੇ ਇਹ ਬੰਦੇ ਨੇ ਠੱਗੀਆਂ ਮਾਰੀਆਂ।
ਇਹ ਫਰੋੜੀ ਆ ਫਿਰ ਬਾਬਾ ਇਹ?
ਤੇ ਤੁਹਾਡੇ ਸਾਹਮਣੇ ਆ ਜੀ, ਮੈਂ ਤਾਂ ਪ੍ਰੂਫ ਵੀ ਦਊਂਗੀ, ਸਬੂਤ ਵੀ ਦਊਂਗੀ। ਇਹਨੇ ਮੇਰਾ ਨਾਂ ਲੈ ਕੇ ਕਿਉਂ ਠੱਗੀਆਂ ਮਾਰੀਆਂ? ਮੈਂ ਇਹਦੇ ਘਰੇ ਦੀਵਾਨ ਲਾ ਕੇ ਆਈ ਹਾਂ ਜੀ, ਮੈਂ 10 ਰੁਪਏ ਮੈਂ ਗੱਡੀ ਦਾ ਤੇਲ ਤੱਕ ਵੀ ਨਹੀਂ ਪੈਸਾ ਲਿੱਤਾ।
ਕੋਈ ਇਹਦੇ ਚ ਕਲਾ ਜਿਵੇਂ ਤੁਸੀਂ ਤਾਂ ਚਲੋ ਪੁਰਾਣੇ ਸਮੇਂ ਤੋਂ ਕੰਮ ਕਰਦੇ ਆਏ ਹੋ, ਦੇਵੀ ਦੇਵਤਿਆਂ ਦੀ ਪੂਜਾ ਕਰਦੇ ਹੋ, ਤੇ ਕੋਈ ਇਹਦੇ ਚ ਹੈ ਇਹੋ ਜਿਹਾ ਕੁਛ ਜਿਹੜਾ ਇਹ ਸਿਆਣੇ ਦਾ ਕੰਮ ਕਰਦਾ ਹੋਵੇ, ਲੋਕਾਂ ਦਾ ਫਾਇਦਾ ਕਰਦਾ ਹੋਵੇ?
ਤੇ ਇਹਨੂੰ ਜੀ ਜੀ ਮਲਕ ਦੇ ਵਿੱਚ ਕੁਛ ਨਹੀਂ ਜੀ। ਆਹ ਤੁਹਾਨੂੰ ਜਿਹੜਾ ਮੈਂ ਸਟੇਟਸ ਦੱਸਿਆ, ਵੀਡੀਓ ਪਾ ਦਿਓ ਤੁਸੀਂ।
ਹੂੰ।
ਮੈਂ ਕਹਿੰਦੀ ਆ ਲੱਖਾਂ ਲੋਕਾਂ ਨੇ ਮੈਸੇਜ ਪਾਣੇ, ਸਾਡੇ ਤੋਂ 50,000 ਲਿੱਤਾ, ਸਾਡੇ ਤੋਂ 80,000 ਲਿੱਤਾ, ਸਾਡੇ ਤੋਂ ਲੱਖ ਲਿੱਤਾ।
ਮੈਂ ਬਾਬਾ ਸ਼ਿਵਨਾਥ
ਸਕੈਨਰਾਂ ਦੀਆਂ ਫੋਟੋਆਂ ਵੀ ਤੁਹਾਨੂੰ ਆਉਣਗੀਆਂ। ਇਹ ਲੋਕਾਂ ਨੂੰ ਠੱਗ ਰਿਹਾ ਵਾ।
ਬਾਬਾ ਜੀ,
ਫਿਰ ਮੇਰੀਆਂ ਫੋਟੋਆਂ ਨੇ ਗੱਦੀ ਤੇ ਲਾਈਆਂ, ਮੈਂ ਇਹਨੂੰ ਕਿਹਾ ਲਾ ਫੋਟੋਆਂ, ਲਾਂਦਾ ਨਹੀਂ ਪਿਆ।
ਜਿਹੜੀ ਤੁਹਾਡੀ ਹੁਣ ਤੁਸੀਂ ਆਹ ਵੀਡੀਓ ਮੇਰੇ ਨਾਲ ਗੱਲ ਕਰ ਰਹੇ ਹੋ, ਆਪਾਂ ਇਹ ਪਾ ਦਈਏ, ਲੋਕਾਂ ਨੂੰ ਦਿਖਾ ਦਈਏ ਵੀ ਆਹ ਬਾਬਾ ਸ਼ਿਵਮ ਬੋਲ ਰਿਹਾ, ਸ਼ਿਵਮ ਬਾਬੇ ਦੇ ਨਾਂ ਤੇ, ਇਹ ਮੋਗੇ ਵਾਲੇ ਦੇ ਨਾਂ ਤੇ ਲੋਕਾਂ ਤੋਂ ਪੈਸੇ ਪਵਾ ਰਿਹਾ ਆਪਦੇ ਅਕਾਊਂਟ ਦੇ ਵਿੱਚ। ਅਸੀਂ ਇਹ ਵੀਡੀਓ ਪਾ ਦਈਏ?
ਤੇ ਪਾਣੀ ਹੈ ਜੀ ਵੀਡੀਓ, ਤਾਈਓ ਤੁਹਾਨੂੰ ਬਜ਼ੁਰਗੋ ਮੈਂ ਫੋਨ ਲਾਇਆ, ਮੈਂ ਤੁਹਾਡੇ ਨਾਲ ਰਾਏ ਸਲਾਹ ਕੀਤੀ ਆ। ਮੈਂ ਕਿਹਾ ਦੇਖੋ ਐ ਕਰ ਰਿਹਾ, ਤੁਸੀਂ ਦੱਸੋ ਇਹਦਾ ਆਪਾਂ ਨੂੰ ਹੱਕ ਹੈ ਕਿ ਨਹੀਂ ਹੈ? ਨਾਮ ਹੁਣ ਮੇਰਾ ਬਦਨਾਮ ਹੋ ਰਿਹਾ।
ਹੈਗਾ ਜਦੋਂ ਵੇਖੋ, ਜਦੋਂ ਤੁਹਾਡਾ ਨਾਂ ਲੈ ਕੇ ਕਿਸੇ ਤੋਂ ਪੈਸੇ ਪਵਾਊਗਾ ਤੇ ਬਦਨਾਮੀ ਤਾਂ ਤੁਹਾਡੇ ਡੇਰੇ ਦੀ ਹੋਊਗੀ ਨਾ।
ਹੁਣ ਇੱਕ ਹੁਣ ਇੱਕ ਮੇਰੇ ਕੋਲ ਜੀ ਮੈਂ ਬਠਿੰਡੇ ਇਲਾਜ ਕੀਤਾ, ਉਹ ਮੂਵੀ ਵਾਲਾ ਕੰਮ ਕਰਦੇ ਸੀਗੇ, ਚਾਰ ਫੋਟੋਆਂ ਮੇਰੀਆਂ ਬਣਾ ਕੇ ਦੇ ਕੇ ਆਏ।
ਹੂੰ।
ਉਹਨਾਂ ਦਾ ਮੈਂ ਇਲਾਜ ਕੀਤਾ, ਉਹਨਾਂ ਦੀ ਢੂਹੀ ਦੇ ਵਿੱਚ ਪ੍ਰੋਬਲਮ ਸੀ।
ਜੀ।
ਚਲੋ ਮੈਂ ਤਾਂ ਇਲਾਜ ਕਰਤਾ ਹੀ, ਮੈਂ ਤਾਂ ਕੁਛ ਲਿੱਤਾ ਨਹੀਂ। 50,000 ਰੁਪਏ ਮਾਲਕ ਨੇ ਉੱਤੋਂ ਲੈ ਲਿਆ।
ਹੂੰ।
ਤੇ 50,000 ਲੈ ਕੇ ਤੋਂ ਇਲਾਜ ਨਹੀਂ ਹੋਇਆ ਤੇ ਬਾਅਦ ਚ ਉਹਨੇ ਮੋਗੇ ਵੱਲ ਨੂੰ ਭੇਜਤਾ, ਮੋਗੇ ਚੌਂਕੀਆਂ ਭਰ ਲਓ।
ਹੂੰ। ਹੂੰ।
ਨਗਦ ਕੈਸ਼ ਫੜਿਆ ਉਹਨਾਂ ਤੋਂ।
ਹੂੰ।
ਇੱਕ ਮਾਤਾ ਆਂਦੀ ਸੀਗੀ, ਉਹਨਾਂ ਦੇ ਘਰ ਵਾਲਾ ਮੁਲਾਜ਼ਮ ਆ ਬਠਿੰਡੇ ਸ਼ਹਿਰ ਤੋਂ, 18,500 ਉਹਨਾਂ ਤੋਂ ਲਿੱਤਾ ਨਗਦ ਕੈਸ਼।
ਹੂੰ।
ਮੇਰੇ ਕੋਲ ਤਾਂ ਘੱਟੋ ਘੱਟ 40-45 ਜਣੇ ਨੇ ਲਾਂਭੇ ਦਿੱਤੇ, ਬਾਬਾ ਤੇਰਾ ਨਾਂ ਲੈ ਲੈ ਕੇ ਪੈਸੇ ਲਿੱਤੇ ਨੇ।
ਇਹਦੇ ਵਿੱਚ ਕਿਤੇ ਇਸ ਵੀਡੀਓ ਦੇ ਇੱਕ ਵੀਡੀਓ ਦੇ ਵਿੱਚ ਇਹ ਵੀ ਕਹਿ ਰਹੇ ਉਹ ਤਾਂ ਮੇਰੀ ਭੈਣ ਆ, ਅਸੀਂ ਹਜ਼ਾਰ ਵਾਰੀ ਲੜਾਂਗੇ, ਹਜ਼ਾਰ ਵਾਰੀ ਇਕੱਠੇ ਹੋਵਾਂਗੇ।
ਮੈਂ ਦੇਖੋ ਜੀ, ਮੈਂ ਇੱਕ ਵਾਰੀ ਰਿਸ਼ਤਾ ਪਾਨੀ ਹੁੰਨੀ ਆ, ਜੇ ਤਾਂ ਬੰਦੇ ਨੇ ਨਿਭਾ ਲਿਆ, ਮੈਂ ਸਾਰੀ ਜ਼ਿੰਦਗੀ ਨਿਭਣ ਵਾਲਾ ਇਨਸਾਨ ਆ, ਕੋਈ ਮੈਂ ਉਹੋ ਜਿਹਾ ਫੁੱਦੂ ਨਹੀਂ।
ਹੂੰ
ਹੁਣ ਇਹ ਬੰਦੇ ਨੇ ਮੇਰਾ ਨਾਮ ਯੂਜ਼ ਕਰਕੇ ਮੇਰੇ ਨਾਂ ਤੋਂ ਕਿੰਨਾ ਪੈਸਾ ਕਮਾਇਆ, 50-50 ਹਜ਼ਾਰ ਲੋਕਾਂ ਤੋਂ ਲੱਖ ਲੱਖ ਰੁਪਏ ਲਿੱਤਾ, ਬਦਨਾਮੀ ਮੈਨੂੰ। ਮੈਂ ਇਹੋ ਜਿਹੇ ਭਰਾ ਨੂੰ ਢੂਹੇ 'ਚ ਮਾਰਨਾ ਜਿਹੜਾ ਚੱਲੇ ਪੈਸਿਆਂ ਤੇ।
ਹੂੰ ਹੂੰ
ਮੇਰੇ ਤੇ ਵਿਪਤਾ ਪੈ ਗਈ, ਮੇਰੇ ਤੇ ਵਿਪਤਾ ਪੈ, ਇਹ ਤਾਂ ਮਾਫੀ ਮੰਗਿਆ ਜਾ ਕੇ ਉੱਥੇ ਜਾ ਕੇ ਕਿਹਾ ਨਾ ਬਾਬੇ ਦੇ ਮੈਂ ਅੱਗੇ ਆਪਦੇ ਭੈਣ ਦੇ ਨਾਮੇ ਪਿੱਛੇ ਆ, ਫਿਰ ਇਹੋ ਜਿਹੇ ਭਰਾ ਤੋਂ ਕਿਆ ਲੈਣਾ।
ਹੂੰ
ਤੁਹਾਡੇ ਸਾਹਮਣੇ ਆ, ਸਾਰੇ ਪੰਜਾਬ ਨੇ ਵੀਡੀਓ ਦੇਖੀ ਉਹ।
ਇੱਕ ਪਾਸੇ ਇਹ ਕਹਿੰਦਾ ਸੀ ਮੈਂ ਪਖੰਡ ਕਰਦਾ ਸੀ ਪਹਿਲਾਂ, ਪਰ ਹੁਣ ਨਹੀਂ ਕਰੂੰਗਾ, ਪਹਿਲਾਂ ਕਰਦਾ ਸੀ।
ਹਾਂ, ਤੇ ਹੁਣ ਵੀ ਗੱਦੀ ਲਾ ਰਿਹਾ ਜੀ, ਹੁਣ ਪਖੰਡ ਤਾਂ ਉਵੇਂ ਕਰ ਰਿਹਾ, ਜਾਂ ਤਾਂ ਉਹਨੂੰ ਕਿ ਤੇਰੇ ਵਿੱਚ ਹੈਗਾ ਕੁਝ ਕਰਕੇ ਦਿਖਾ।
ਹੂੰ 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 ਬਿਲਕੁਲ ਸਹੀ ਆ।
ਜੀ।
ਹੂੰ ਤੇ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਤੇ ਮੈਂ ਨਹੀਂ ਹੋ
ਹੋਰ ਕੁਝ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਦੱਸੋ ਤੁਸੀਂ, ਲੋਕਾਂ ਨੂੰ ਪਤਾ ਲੱਗੇ ਕਿ ਜਿਹੜਾ ਇਹ ਮਲਕ ਖਾਨ ਤੁਹਾਡੇ ਨਾਂ ਤੇ, ਬਾਬਾ ਸ਼ਿਵਨਾਥ ਦੇ ਨਾਂ ਤੇ ਲੋਕਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਰਿਹਾ। ਤੁਸੀਂ ਕਹਿੰਦੇ 50,000 ਰੁਪਇਆ ਪਵਾ ਲਿਆ, ਕੀ ਪਤਾ ਹੋਰਾਂ ਦੇ ਨਾਂ ਤੇ।
ਮੈਂ ਨਾ 50,000 ਰੁਪਇਆ, 50,000 ਰੁਪਇਆ ਮੂਵੀ ਵਾਲੇ ਤੋਂ ਲਿੱਤਾ, 50,000 ਰੁਪਇਆ ਇਹਨੇ ਲਿੱਤਾ ਆਪਣਾ ਹਰਿਆਣੇ ਵਾਲੇ ਤੋਂ, ਜਿਨ੍ਹਾਂ ਦੀ ਮਾਤਾ ਇੱਥੋਂ ਗੱਦੀ ਤੋਂ ਠੀਕ ਹੋਈ ਆ।
ਹੂੰ
ਉਹਨਾਂ ਨੂੰ ਬਹੁਤ ਤਕੜੀ ਬਿਮਾਰੀ ਸੀ, ਬਾਬਾ ਜੀ ਨੇ ਕਰਤੀ ਠੀਕ ਕਰਕੇ, ਤੇ ਉਹਨਾਂ ਨੂੰ ਫੋਨ ਕਰਕੇ ਕਹਿੰਦੇ ਚੌਂਕੇ ਤੁਸੀਂ ਮੋਗੇ ਭਰੋ।
ਹੂੰ
ਜਦੋਂ ਇਲਾਜ ਅਸੀਂ ਕੀਤਾ ਸੀ ਤਾਂ ਉਹਨਾਂ ਤੋਂ ਰੁਪਈਆ ਵੀ ਨਹੀਂ ਲਿੱਤਾ, ਨਾ ਅਸੀਂ ਲਈਏ।
ਜਿਹੜੇ ਇਹੋ ਜਿਹੇ ਪਖੰਡੀ ਢੌਂਗੀ ਹੈ, ਕੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਜੀ ਕਾਰਵਾਈ, ਜਿਹੜੇ ਨਜਾਇਜ਼ ਲੋਕਾਂ ਨੂੰ ਠੱਗਦੇ ਆ।
ਭੋਲੇ ਭਾਲੇ ਲੋਕਾਂ ਨੂੰ ਕਿਸੇ ਦਾ ਨਾਂ ਲੈ ਕੇ ਠੱਗਣਾ ਕਿ ਮੈਂ ਫਲਾਨਾ ਬੋਲ ਰਿਹਾ ਮੈਂ।
ਬਠਿੰਡੇ ਵਾਲੇ ਬਾਬਿਆਂ ਨੇ ਜੀ ਇਹਦਾ ਭਾਂਡਾ ਤਿਆਗਤਾ, ਉਹ ਕਹਿੰਦਾ ਨਾ ਮਲਕ ਸਾਡੇ ਆਵੇ ਨਾ ਜਾਵੇ, ਸਾਰਿਆਂ ਨੂੰ ਪਤਾ ਜੀ।
ਤੇ ਬਾਬੇ ਦਾ ਨਾਂ ਕੀ ਹੈ? ਬਾਬਾ ਕੀ ਨਾਂ ਉਹਨਾਂ ਦਾ ਜੀ?
ਬਠਿੰਡੇ ਵਾਲੇ ਬਾਬਾ ਸਾਗਰ ਜੀ, ਬਾਬਾ ਜਸ਼ਨ, ਉਹਨਾਂ ਨੇ ਭਾਂਡਾ ਤਿਆਗਿਆ, ਵੀਡੀਓ ਪਾਈ ਹੈ, ਨਾ ਕਹਿੰਦਾ ਅਸੀਂ ਇਹਦੇ ਆਈਏ ਨਾ ਜਾਈਏ, ਨਾ ਅਸੀਂ ਆਪਦੇ ਦੀਵਾਨ ਤੋਂ ਇਹਨੂੰ ਲਿਆਈਏ।
ਜੀ।
ਮੇਰੇ ਨਾਲ ਵੀ ਜੀ ਕਹਿਣ ਦਾ ਮਤਲਬ ਇਹਨੇ ਮੈਨੂੰ ਭੈਣ ਬਣਾ ਕੇ ਮੇਰੇ ਨਾਲ ਬਹੁਤ ਵੱਡਾ ਫਰਾਡ ਕੀਤਾ ਇਸ ਬੰਦੇ ਨੇ।
ਆਹੋ ਤੁਸੀਂ ਦੱਸੀ ਜਾਂਦੇ ਜਦੋਂ ਤੁਹਾਨੂੰ ਭੈਣ ਬਣਾ ਕੇ ਇਹਨੇ ਵਰਤਿਆ, ਤੁਸੀਂ ਕਹਿੰਦੇ ਹੋ ਵੀ।
ਮੇਰੇ ਕੋਲ ਤਾਂ ਦੇਖੋ ਜੀ, ਮੈਂ ਮਹੰਤ ਲੋਕ ਆ, ਗੁਰਗੱਦੀ ਕਰਦੀ, ਸ਼ੁਰੂ ਤੋਂ ਗੁਰਗੱਦੀ ਕਰਦੀ ਆਈ ਆ, ਹਨਾ।
ਹੂੰ ਜੀ
ਜਦੋਂ ਅਸੀਂ ਗੱਦੀ ਤੇ ਬੈਠੇ ਹੁੰਦੇ ਆ, ਪਹਿਰੇ ਦੇ ਵਿੱਚ ਬੈਠੇ ਹੁੰਦੇ ਆ, ਉਦੋਂ ਸਾਡਾ ਪਹਿਰਾ, ਉਦੋਂ ਸਾਡਾ ਬੋਲ ਹੁੰਦਾ ਬੰਦਿਆਂ ਵਾਲਾ, ਕਿਉਂ ਨਾਥਾਂ ਦੀ ਗੱਦੀ ਆ, ਇਹ ਮਰਦਾਂ ਦੀ ਗੱਦੀ ਆ, ਉਹ ਅਸੀਂ ਮਹੰਤ ਲੋਕ ਆ, ਹਨਾ।
ਜੀ। ਹੂੰ ਜੀ।
ਇਹ ਹੁਣ ਮੇਰੇ ਨਾਲ ਇਹੋ ਜਿਹਾ ਕੁਝ ਕਰਕੇ ਗਿਆ, ਕਿੱਥੇ ਸੁੱਖ ਪਾਲੂਗਾ।
ਹੂੰ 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 ਹੂੰ
18.5 ਇੱਕ ਤੋਂ, ਫਿਰ 5000 ਇੱਕ ਤੋਂ, ਐਨੇ ਇੱਕ ਤੋਂ, 50 ਇੱਕ ਤੋਂ, 50 ਇੱਕ ਤੋਂ। ਮੈਂ ਵੀਡੀਓ ਪਵਾਉਣੀ ਆ ਜੀ ਹਰਿਆਣੇ ਵਾਲਿਆਂ ਨੂੰ ਕਹਿ ਕੇ, ਤੇ ਤੁਹਾਡੇ ਨਾਲ ਗੱਲ ਕਰਕੇ ਤੇ ਤੁਹਾਡੇ ਵਾਲੇ ਪੇਜ ਤੇ ਪਵਾਉਂਗੀ।
ਹੂੰ ਭੇਜੋ ਸਾਨੂੰ, ਅਸੀਂ ਪਾਵਾਂਗੇ ਕਿ ਲੋਕਾਂ ਨੂੰ ਦੱਸੀਏ ਕਿ ਜਿਹੜਾ ਮਲਕ ਖਾਨ ਹੈ ਇਹ ਠੱਗ ਆ ਸਿਰੇ ਦਾ, ਇਹ ਲੋਕਾਂ ਨੂੰ ਠੱਗੀਆਂ ਮਾਰਦਾ, ਫਰਾਡ ਕਰਦਾ।
ਮੈਨੂੰ 4-5 ਸਬੂਤ ਇਕੱਠੇ ਕਰ ਲੈਣ ਦਿਓ ਜੀ। ਇੱਕ ਮੈਨੂੰ ਕੱਲ ਕੈਨੇਡਾ ਤੋਂ ਵੀ ਕੁੜੀ ਦਾ ਫੋਨ ਆਇਆ, ਉਹਨੇ ਵੀ 50,000 ਰੱਖਣੇ, 60,000 ਇਹਨੂੰ ਪਾਇਆ।
ਹੂੰ ਹੂੰ
ਮੈਨੂੰ 4-5 ਪ੍ਰੂਫ ਇਕੱਠੇ ਕਰਕੇ ਫਿਰ ਮੈਂ ਤੁਹਾਡੇ ਨਾਲ ਕੱਲ ਨੂੰ ਫੋਨ ਤੇ ਗੱਲ ਕਰਕੇ ਤੁਹਾਨੂੰ ਸੈਂਡ ਕਰੂੰਗੀ, ਕਿਉਂ ਪ੍ਰੂਫਾਂ ਸਬੂਤਾਂ ਤੇ ਕੰਮ ਗੱਲ ਕਰਾਂਗੇ ਆਪਾਂ, ਨਜਾਇਜ਼ ਨਹੀਂ ਕਰਨੀ।
ਜੀ। ਹੁਣ ਇਹ ਜਿਹੜੀ ਆਪਾਂ ਗੱਲ ਕਰ ਰਹੇ, ਇਹ ਤੁਹਾਡੀ ਵੀਡੀਓ ਅਸੀਂ ਪਾ ਦਈਏ, ਉਹਨਾਂ ਨੂੰ ਦਿਖਾ ਦਈਏ ਲੋਕਾਂ ਨੂੰ ਵੀ ਜਿਹੜੇ ਇਹ ਬਾਬਾ ਸ਼ਿਵਨਾਥ ਦੇ ਨਾਲ ਇਸ ਨੇ ਠੱਗੀ ਮਾਰੀ ਆ ਢੌਂਗੀ ਨੇ।
ਹਾਂ, ਹਾਂ, ਉਹ ਤਾਂ ਪਾਣੀ ਪੈਣੀ ਹੈ। ਤੁਸੀਂ ਇਹ ਜਿਹੜੀ ਮੈਂ ਗੱਲ ਕੀਤੀ ਹੈ ਤੁਹਾਡੇ ਨਾਲ ਕਰ ਰਹੀ, ਰਿਕਾਰਡ ਹੋਣੀ ਹੈ, ਤੁਸੀਂ ਪਾਓ।
ਹਾਂ, ਪਾ ਦਿੰਦੇ ਤੁਹਾਡੀ।
ਗਾਂ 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 ਵਾਲੀ ਦੁਨੀਆ ਬਚੇ ਮੇਰੇ ਨਾਂ ਤੋਂ, ਸਹੀ ਹੈ ਨਾ ਬਾਪੂ?
ਸਹੀ ਹੈ, ਬਿਲਕੁਲ ਬਿਲਕੁਲ ਬਿਲਕੁਲ, ਕੋਈ ਹੋਰ ਨਾ ਬੰਦਾ ਠੱਗਿਆ ਜਾਵੇ।
ਹਾਂ ਜੀ ਜੀ ਜੀ। ਬਾਕੀ ਕੱਲ ਨੂੰ ਮੈਂ ਸਾਰੇ ਪ੍ਰੂਫ ਲੈ ਕੇ, ਸਾਰਾ ਕੁਝ ਲੈ ਕੇ ਤੁਹਾਨੂੰ WhatsApp ਤੇ ਸੈਂਡ ਕਰਕੇ ਤੁਹਾਨੂੰ ਕਾਲ ਲਾਉਂਗੀ।
ਜਿੰਨਾ ਦਾ
ਹੁਣ ਦੇਖੋ ਜੀ, ਮੈਂ ਨਹੀਂ ਬੋਲੂੰਗੀ, ਜੇ ਮੇਰੇ ਕੋਲ ਪ੍ਰੂਫ ਆਇਆ ਨਾ ਮੈਂ ਬੋਲੂੰਗੀ।
ਜਿਹੜਾ ਜਿੰਨਾ ਤੋਂ ਪੈਸੇ ਪਵਾਏ ਐ, ਉਹ ਬੋਲਣਗੇ ਵੀ ਸਾਡੇ ਨਾਲ ਠੱਗੀ ਮਾਰ ਗਿਆ ਤੁਹਾਡਾ ਨਾਂ ਲੈ ਕੇ?
ਮੇਰੇ ਕੋਲ ਚਾਰ ਪੰਜ ਬੀਬੀਆਂ ਆਈਆਂ ਜੀ।
ਜੀ।
ਕਹਿਣ ਦਾ ਮਤਲਬ ਹੁਣ ਤੁਹਾਨੂੰ ਪਤਾ ਕਿ ਬੜੇ ਘਰ ਦੀਆਂ ਬੀਬੀਆਂ ਉਹ ਮੀਡੀਆ ਦੇ ਵਿੱਚ ਨਹੀਂ ਆਉਣਾ ਚਾਹੁੰਦੀਆਂ।
ਹੂੰ
ਉਹਨਾਂ ਨੂੰ ਬੀਬੀਆਂ ਨੂੰ ਖੜਾ ਕੇ ਤੁਹਾਡੇ ਆਹਮਣੇ ਸਾਹਮਣੇ ਗੱਲ ਕਰਾ ਕੇ ਤੇ ਫਿਰ ਤੁਸੀਂ ਆਪ ਹੀ ਦੇਖ ਲਓ ਠੱਗੀ ਮਾਰੇ ਕਿ ਨਹੀਂ। ਸਰਕਾਰੀ ਬੰਦਾ, ਉਹਦੇ ਘਰ ਵਾਲੇ ਵੀ ਸਰਕਾਰੀ ਮੁਲਾਜ਼ਮ, ਉਹ ਆਪ ਵੀ ਸਰਕਾਰੀ, ਉਹਨਾਂ ਨੂੰ 20-25 ਹਜ਼ਾਰ ਦਾ ਕੀ ਕੀ ਪੈ ਜਾਊਗਾ? ਪਰ ਠੱਗੀ ਤਾਂ ਠੱਗੀ ਹੈ ਨਾ, ਮੇਰੇ ਨਾਮਾਂ ਲੈ ਕੇ ਮਾਰੀ ਨਗਦ ਕੈਸ਼, ਉਹ ਝੂਠ ਥੋੜੀ ਬੋਲਣਗੇ।
ਹੂੰ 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 ਬਿਲਕੁਲ ਸਹੀ ਹੈ।
ਸਰਕਾਰੀ ਮੁਲਾਜ਼ਮ ਆ, ਜਿਹਨਾਂ ਤੋਂ ਪੈਸੇ ਲਿੱਤੇ, ਝੂਠ ਥੋੜੀ ਬੋਲਣਗੇ, ਉਹ ਤਾਂ ਸੱਚ ਹੀ ਬੋਲਣਗੇ ਨਾ।
ਹੂੰ।
ਜੀ।
ਜਿਹੜੇ ਤੁਹਾਡੇ ਵਰਗੇ ਕੋਈ ਬਾਬੇ ਸਾਧੂ ਸੰਤ ਕੰਮ ਕਰਦੇ ਆ, ਉਹਨਾਂ ਨੂੰ ਫਿਰ ਇਹ ਲੀਕ ਲਾ ਰਿਹਾ ਮੇਰਾ ਮਲਕ ਬਾਬਾ ਇਹ?
ਅਸੀਂ ਤਾਂ ਹੁਣ ਵੇਖੋ ਜੀ, ਵੀਰਵਾਰ ਦਾ ਦਿਨ ਆ, ਘੱਟੋ ਘੱਟ 35-40 ਮਰੀਜ਼ ਰਾਜੀ ਹੋਏ ਆ।
ਹੂੰ।
ਜਿਹੜੀ ਹੁਣ ਸਾਡੇ ਕੋਲ ਗੱਲਬਾਤ ਆ, ਕਰਾਮਾਤ ਆ, ਸਾਡੇ ਕੋਲ ਹੈ ਨੈਗੇਟਿਵ ਐਨਰਜੀ ਜਿਹਨੂੰ ਕਹਿ ਦਿੰਦੇ। ਹੁਣ ਮਰੀਜ਼ ਹਸਪਤਾਲ 'ਚ ਜਾਂਦਾ, ਸਾਰੇ ਸਰੀਰ ਦੇ ਵਿੱਚ ਉਹਦੇ ਦਰਦ ਪੈਂਦੇ ਆ, ਪੀੜਾ ਪੈਂਦੇ ਆ, ਡਾਕਟਰ ਉਹਨਾਂ ਦੀ ਰਿਪੋਰਟਾਂ ਕਰਦੇ, ਰਿਪੋਰਟਾਂ 'ਚ ਕੁਝ ਨਹੀਂ ਆਉਂਦਾ।
ਹੂੰ।
ਹੁਣ ਡਾਕਟਰ ਤਾਂ ਰਿਪੋਰਟਾਂ ਦੇਖ ਕੇ ਦਵਾਈ ਦਊਗਾ ਨਾ।
ਹੂੰ।
ਜੇ ਰਿਪੋਰਟਾਂ 'ਚ ਕੁਝ ਨਹੀਂ ਆਉਂਦਾ, ਮਰੀਜ਼ ਫਿਰ ਵੀ ਬਿਮਾਰ ਆ, ਉਹਦਾ ਇਲਾਜ ਅਸੀਂ ਕਰਦੇ ਨੈਗੇਟਿਵ ਐਨਰਜੀ ਜਿਹਨੂੰ ਕਹਿ ਦਿੰਦੇ ਭੂਤ ਪ੍ਰੇਤ।
ਹੂੰ।
ਜੀ।
ਜੇ ਲੋਕਾਂ ਤੋਂ ਇਸ ਤਰ੍ਹਾਂ ਇਹ ਪੈਸੇ ਪਾਉਣੋਂ ਨਾ ਹਟਿਆ ਤੁਹਾਡੇ ਨਾਂ ਤੇ, ਤੁਸੀਂ ਕੋਈ ਕਾਰਵਾਈ ਕਰਵਾਓਗੇ ਤੇ ਕੋਈ?
ਤੁਸੀਂ ਇੱਕ ਵਾਰੀ ਆਹ ਵੀਡੀਓ ਪਾਓ, ਮੈਂ ਤੁਹਾਨੂੰ ਸਬੂਤ ਦਿੰਨੀ ਆ।
ਹੂੰ
ਜਦੋਂ ਇਹਨੇ ਆਪੇ ਹਟ ਜਾਣਾ, ਜਦੋਂ ਪਤਾ ਲੱਗ ਗਿਆ ਡੰਡਾ ਟੈਟ ਹੋ ਗਿਆ। ਇੱਕ ਹੋਰ ਪਾਕਿਸਤਾਨ ਦਾ ਖਨੀ ਕਿੱਥੋਂ ਦਾ, ਉਹਨੇ ਮੇਰੇ ਨਾਂ ਤੇ ਕਰੋੜਾਂ ਰੁਪਈਆ ਪਵਾ ਲਿਆ।
ਹੂੰ
ਉਹ ਬੰਦੇ ਨੇ ਬਦਨਾਮ ਕਰਤਾ। ਰਹਿੰਦੀ ਖੁੰਦੀ ਇਹਨੇ ਮੈਨੂੰ ਭੈਣ ਬਣਾਇਆ ਸੀ, ਰਹਿੰਦੀ ਖੁੰਦੀ ਕਸਰ ਇਹਨੇ ਕੱਢਤੀ।
ਹੂੰ।
ਪੈਸੇ ਇਹ ਲੈ ਗਏ, ਪੈਸੇ ਇਹ ਪਵਾ ਕੇ, ਸਾਰਾ ਕੁਝ ਇਹ ਕਰਕੇ ਬਦਨਾਮੀ ਮੈਨੂੰ ਮਿਲ ਰਹੀ ਆ।